ਲਓ ਬਾਈ ਜੀ, ਜਿਹੜੇ ਵੀਰ ਕਹਿੰਦੇ ਨੇਗੇ ਕਿ ਸੌ ਪਰਸੈਂਟ ਕੁਆਲਿਟੀ ਦਾ ਪੰਜਾਬ ਚੋਂ ਕੇਸਰ ਮਿਲਦਾ, ਬਾਪੂ ਜੀ ਆਪਣੇ ਨਾਲ ਨੇਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਖੜੇ ਜੀ ਆਪਾਂ?
ਪਿੰਡ ਦਲਾਲ ਆ ਜੀ, ਇਹ ਲਹਿਰਾ ਗਾਗੇ ਦੇ ਕੋਲ, ਡਿਸਟ੍ਰਿਕਟ ਸੰਗਰੂਰ।
ਠੀਕ ਹੈ ਜੀ। ਤੇ ਘਰੇ ਕੇਸਰ ਲਾਇਆ ਹੋਇਆ ਜੀ?
ਹਾਂਜੀ, ਲਾਇਆ ਪਿਛਲੇ ਸਾਲ ਛੱਡ ਕੇ, ਉਦੋਂ ਪਿਛਲੇ ਸਾਲ ਵੀ ਲਾਇਆ ਸੀ ਮੈਂ।
ਠੀਕ ਹੈ ਜੀ। ਤੇ ਇਹ ਬੀਜਣ ਦਾ ਕੀ ਮਕਸਦ ਹੈ ਜੀ ਤੁਹਾਡਾ ਜੀ ਘਰੇ?
ਬੀਜਣ ਦਾ ਇਹ ਜਿਹੜਾ ਆਪਾਂ ਦੁਕਾਨ ਤੋਂ ਲੈਂਦੇ ਆ, ਉਹ ਵੀ ਆਪਾਂ ਨੂੰ ਪਿਓਰ ਤਾਂ ਕੋਈ ਦਿੰਦਾ ਨਹੀਂ।
ਹਾਂਜੀ, ਠੀਕ ਹੈ, ਸੌ ਕੁਆਂਟਲ।
ਪਿਓਰ, ਹਾਂ, ਪਿਓਰ ਇਹਨੂੰ ਵੀ ਆਪਾਂ ਕਹਿ ਸਕਦੇ।
ਠੀਕ ਹੈ ਜੀ।
ਵੈਸੇ ਚੀਜ਼ ਬਹੁਤ ਵਧੀਆ, ਨਾਲ ਤਾਂ ਕੁਆਲਿਟੀ ਬਣਦਾ, ਫੁੱਲ ਬਹੁਤ ਸੋਹਣੇ ਆਉਂਦੇ ਨੇ ਤੇ ਨਾਲੇ ਬਰਤਨ ਦੇ ਕੰਮ ਆਉਂਦਾ।
ਠੀਕ ਹੈ ਜੀ। ਤੇ ਬਰਤਨ ਦੇ ਕੰਮ ਆਉਂਦਾ ਗਾ। ਤੇ ਜਦੋਂ ਤੁਸੀਂ ਪਹਿਲੀ ਵਾਰ ਲਾਇਆ ਸੀਗਾ ਤੇ ਉਹਦਾ ਕੀ ਰਿਜ਼ਲਟ ਆਇਆ ਸੀ, ਕਿੱਥੇ ਭੇਜਿਆ ਸੀ ਤੁਸੀਂ?
ਉਹ ਮੈਂ ਮੋਹਾਲੀ ਮੇਰਾ ਕਾਕਾ ਰਹਿੰਦਾ, ਉੱਥੇ ਭੇਜਿਆ ਸੀ।
ਹਾਂਜੀ,
ਉਹਦੇ ਦੋਸਤ ਵਕੀਲ ਇੱਕ ਦੋ, ਉਹਨਾਂ ਨੂੰ ਖੀਰ ਖੂਰ ਚ ਪਾ ਕੇ ਖਵਾਇਆ। ਉਹ ਐਤਕੀ ਫੇਰ ਡਿਮਾਂਡ ਕਰ ਰਹੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਿ ਕਿੰਨੇ ਸਾਲਾਂ ਤੋਂ ਲਾ ਰਹੇ ਜੀ ਬਾਪੂ ਜੀ?
ਮੈਂ ਪਿਛਲੇ ਸਾਲ ਲਈ, ਉਦੋਂ ਪਿਛਲੇ ਸਾਲ ਦੂਜਾ ਸਾਲ ਆ ਜੀ ਇਹਨੂੰ। ਹਾਂ ਹਾਂ, ਦੂਜਾ ਸਾਲ।
ਦੂਜਾ ਸਾਲ ਹੈਗਾ। ਠੀਕ ਹੈ ਜੀ। ਪਿਛਲੇ ਸਾਲ ਕਿੰਨੇ ਕੁ ਬੂਝੇ ਲਾਏ ਗਏ ਸੀ?
ਬੂਝੇ ਉਹ ਤਕਰੀਬਨ ਹੈਗੇ ਨੇ ਮੇਰਾ ਪੰਜਾਹ ਸੱਠ ਬੂਝੇ ਦੇ ਕੀ ਸੌ ਤੋਂ ਉੱਪਰ।
ਠੀਕ ਹੈ ਜੀ, ਸੌ ਤੋਂ ਉੱਪਰ ਹੈਗਾ।
ਹਾਂ, ਖਾਦਾ ਤੁਹਾਡੇ ਸਾਹਮਣੇ ਖੜਾ ਜੀ।
ਤੇ ਇਹ ਕੱਦ ਕਿੰਨਾ ਕੁ ਕਰ ਜਾਂਦਾ ਬਾਪੂ ਜੀ? ਠੀਕ ਹੈ ਜੀ। ਇਹ ਤੋਂ ਉੱਪਰ ਵੱਡਾ ਹੋਊਗਾ ਜੀ?
ਨਹੀਂ, ਹਰ ਪਾਸੇ ਇਹ ਵੱਡਾ ਨਹੀਂ ਹੋਣੇ।
ਠੀਕ ਹੈ ਜੀ। ਕਿੰਨੇ ਟਾਈਮ 'ਚ ਹੋਇਆ ਐਡਾ ਵੱਡਾ ਇਹ ਜੀ?
ਇਹ ਆਪਾਂ ਜੋ ਕਣਕ ਬੀਜਦਾ, ਕਣਕ ਦੀ ਬਿਜਾਈ ਦੇ ਨਾਲ ਬੀਜਦੇ, ਨਾਲੇ ਬੀਜਦਾ ਕਣਕ।
ਕਣਕ ਦੇ ਨਾਲ ਹੀ ਹੋ ਜਾਂਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ। ਕੇਸਰ ਕਦੋਂ ਆਊ ਇਹਦੇ ਉੱਪਰ ਹੁਣ ਜੀ?
ਆ ਬਸ ਹੁਣ ਇਹ ਤੋਂ ਬਾਅਦ ਤਿਆਰ ਆ, ਡੋਡੇ ਬਣਨ ਲੱਗੇ ਨੇ ਹੁਣ।
ਠੀਕ ਹੈ ਜੀ।
ਆ ਡੋਡੇ
ਮਤਲਬ ਜਿਵੇਂ ਆਪਾਂ ਕਹਿੰਦੇ ਦੁਕਾਨ ਤੋਂ ਸੌ ਪਰਸੈਂਟ ਨਹੀਂ ਮਿਲਦਾ ਹੈਗਾ, ਸੱਠ ਕੁ ਪਰਸੈਂਟ ਉਹ ਮਿਲਦਾ ਹੈਗਾ, ਸੱਠ ਕੁ ਪਰਸੈਂਟ ਤੋਂ ਉੱਪਰ ਵਾਲਾ ਮਿਲ ਜਾਂਦਾ ਜੀ।
ਉਹ ਨਹੀਂ ਮਿਲਦਾ ਜੀ, ਸੱਠ ਪਰਸੈਂਟ ਇੱਕ। ਬਿਲਕੁਲ ਬਿਲਕੁਲ, ਹਾਂ ਜੀ।
ਠੀਕ ਹੈ ਜੀ। ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ ਬਾਈ, ਤੇ ਕੁਆਲਿਟੀ ਵਜੋਂ ਬਾਪੂ ਕਹਿੰਦਾ ਪੂਰੇ ਚੰਗਾ ਗਾ। ਤੇ ਕਿੱਥੋਂ ਲੈ ਕੇ ਆਏ ਸੀ ਬਾਪੂ ਜੀ ਤੁਸੀਂ?
ਇਹ ਮੈਂ ਤਾਂ ਇੱਕ ਮੁੰਡਾ ਯਾਰ ਦੋਸਤ ਮੇਰਾ ਇੱਥੇ ਦਾ ਕਾਲ ਬੰਜਰ ਦਾ, ਉਹ ਦੇ ਗਿਆ ਸੀ ਮੈਨੂੰ, ਉਹ ਬਾਹਰੋਂ ਲੈ ਕੇ ਆਇਆ ਸੀ ਕਿਤੋਂ।
ਠੀਕ ਹੈ ਜੀ।
ਹਾਂ,
ਤੇ ਇਹ ਚ ਕੁਆਲਿਟੀ ਵੀ ਲੱਗੋ ਲੱਗ ਆ ਜਾਂਦੀ ਨੇ ਜਿਵੇਂ ਆਪਾਂ?
ਕੁਆਲਿਟੀ ਹੋ ਸਕਦਾ, ਪਰ ਆਪਾਂ ਨੂੰ ਇੰਨੀ ਕੁਆਲਿਟੀ ਬਾਰੇ ਨਹੀਂ ਪਤਾ ਵੀ, ਪਰ ਆਪਣੇ ਕੋਲ ਇਹੀ ਕੁਆਲਿਟੀ ਹੈ।
ਠੀਕ ਹੈ ਜੀ। ਤੇ
ਵੀਹ ਗਾਹਾਂ ਜੇ ਵੀਹ ਦੀ ਲੋੜ ਆ, ਵੀਹ ਗਾਹਾਂ ਮਿਲ ਸਕਦਾ ਕਿਸੇ ਨੂੰ।
ਠੀਕ ਹੈ ਜੀ। ਤੇ ਬੂਝਾ ਕੀ ਰੇਟ ਲੈ ਕੇ ਆਏ ਸੀ?
ਬੁੱਝ ਨਹੀਂ, ਵੀਹ ਮਿਲਦਾ ਵੇ, ਵੀਹ ਮਿਲਦਾ ਜੀ।
ਵੀਹ ਮਿਲਦਾ ਗਾ। ਠੀਕ ਹੈ ਜੀ। ਮੰਨ ਕੇ ਚਲੋ ਵੀ ਵੀ ਇਹ ਕਣਕ ਨੂੰ ਹੋ ਗਏ ਪੰਜ ਛੇ ਮਹੀਨੇ ਹੋ ਗਏ ਲਾਈ ਨੂੰ।
ਬਸ ਜਦੋਂ ਕਣਕ ਦੇ ਬਿਜਾਈ ਦੇ ਨਾਲ ਸ਼ੁਰੂ ਬੀਜਦਾ ਇਹ,
ਠੀਕ ਹੈ ਜੀ। ਮਤਲਬ ਅਹ, ਪੰਜਾਂ ਛੇ ਮਹੀਨੇ ਚ ਐਡਾ ਵੱਡਾ ਕੱਦ ਕਰ ਜਾਂਦਾ ਜੀ।
ਐਡਾ ਵੱਡਾ ਹੋ ਜਾਂਦਾ। ਬਸ ਕਣਕ ਦੇ ਨਾਲ ਇਹਦੇ ਪੱਕ ਜਾਣਾ, ਜਦੋਂ ਕਣਕ ਵੱਢਣੀ ਆ ਨਾਲ ਇਹਦੇ।
ਠੀਕ ਹੈ ਜੀ। ਹੁਣ ਮੰਨ ਕੇ ਚਲੋ ਐਡਾ ਵੱਡਾ ਹੋ ਗਿਆ ਜੀ ਇਹ, ਤੇ ਇਹ ਤੋਂ ਬਾਅਦ ਚ ਹੁਣ ਇਹਦੇ ਉੱਪਰ ਫੁੱਲ ਆਊਗਾ।
ਹਾਂ ਜੀ। ਹਾਂ, ਇਹਦੇ ਪਹਿਲਾਂ ਇਹਦੇ ਤੇ ਡੋਡੀ ਜਾਊਗੀ, ਡੋਡਿਆਂ ਦੇ ਵਿੱਚ ਫਿਰ ਫੁੱਲ ਆਊਗਾ, ਉਹ ਡੋਡੇ ਦੇ ਵਿੱਚ ਬੀਜ ਹੋਣਗੇ, ਉਹਦੇ ਵਿੱਚ ਵੀ ਹੋਣਗੇ।
ਹਾਂਜੀ, ਠੀਕ, ਉਹਦੇ ਵਿੱਚ ਹੀ ਬੀ ਹੋਣਗੇ। ਠੀਕ ਹੈ ਜੀ। ਤੇ ਜਿਵੇਂ ਆਪਾਂ ਆਮ ਕੇਸਰ ਦੇਖਣ ਨੂੰ ਮਿਲਦਾ ਗਾ ਜੀ, ਉਹਦੇ ਕਲਰ ਦਾ ਹੁੰਦਾ ਜਾਂ ਇਹਦਾ ਜਮਾ ਸੇਮ?
ਉਸੇ ਕਲਰ, ਉਸੇ ਕਲਰ ਦਾ ਸੇਮ ਸੇਮ ਕਲਰ।
ਠੀਕ ਹੈ ਜੀ, ਜਮਾ ਉਹਦੇ ਸੇਮ ਕਲਰ ਦਾ ਕਲਰ ਹੁੰਦਾ ਗਾ। ਤੇ ਬਾਕੀ ਤੁਸੀਂ ਬਈ ਚੈੱਕ ਵੀ ਕਰ ਸਕਦੇ ਹੋਗੇ। ਤੇ ਇਹ ਥੱਲੋਂ ਜੇ ਆਪਾਂ ਡੂੰਘਾਈ ਮੰਨ ਕੇ ਚੱਲੀਏ ਜੇ, ਕਿੰਨਾ ਕੁ ਡੂੰਘਾ ਹੋ ਜਾਂਦਾ?
ਇਹ ਡੂੰਘਾ ਛੇ ਇੰਚ ਜਾਂਦਾ, ਛੇ ਸੱਤ ਛੇ ਸੱਤ ਇੰਚ ਜੀ ਡੂੰਘਾ ਪੱਕਦਾ।
ਠੀਕ ਹੈ ਜੀ, ਛੇ ਛੇ ਤੋਂ ਸੱਤ ਇੰਚ। ਠੀਕ ਹੈ ਜੀ। ਜਿਹੜਾ ਆਪਾਂ ਮੰਨ ਕੇ ਚੱਲੋ ਸਾਰਾ ਬੂਝਾ ਗਾ ਜੀ, ਤੇ ਇਹ ਸਾਰਾ ਹੀ ਕੰਮ ਆਉਂਦਾ ਗਾ ਜਾਂ ਜਿਹੜਾ ਆਪਣਾ ਉੱਪਰਲਾ ਕੱਲਾ ਫੁੱਲ ਜੀ?
ਹਾਂ, ਨਹੀਂ ਨਹੀਂ ਨਹੀਂ, ਫੁੱਲ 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 ਕੱਲਾ ਫੁੱਲ, ਡੋਡੀ ਜਿਹੜੀ ਫੁੱਲ ਕੰਮ ਆਉਂਦਾ।
ਠੀਕ ਹੈ। ਠੀਕ ਹੈ। ਜਿਹੜੇ ਮੰਨ ਕੇ ਚੱਲੋ ਤੁਸੀਂ ਇਹ।
ਜੇ ਇਹਦੇ ਤੇ ਹੁਣ ਇਹਦੇ ਡੋਡੀ ਆਊਗੀ, ਡੋਡੀ ਦੇ ਉੱਤੇ ਆਊਗਾ ਫੁੱਲ, ਉਹ ਫੁੱਲ ਫਿਰ ਉੱਤੋਂ ਜਦੋਂ ਮੁਰਝਾ ਆ ਜਾਏਗਾ ਉਹਨੂੰ ਤੋੜ ਦਿੰਦੇ ਹਾਂ, ਉਹ ਤੋੜ ਕੇ ਸ਼ਾਮੇ ਸੁਕਾ ਲੈਂਦੇ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ,
ਇਸ ਤੋਂ ਬਾਅਦ ਜਿਹੜੀ ਡੋਡੀ ਰਹੀ ਇਕੱਲੀ, ਉਹਦੇ ਵਿੱਚ ਬੀਜ ਤਿਆਰ ਹੋ ਜਾਂਦਾ, ਉਹ ਅਗਲੇ ਸਾਲ ਬੀਜਣ ਵਾਸਤੇ ਕੰਮ ਆਉਂਦਾ।
ਠੀਕ ਹੈ। ਜਦੋਂ ਤੁਸੀਂ ਪਹਿਲੇ ਸਾਲ ਬੀ ਲੈ ਕੇ ਆਏ ਸੀਗੇ ਜੀ, ਠੀਕ ਹੈ ਜੀ, ਤੇ ਉਹਦੇ ਵਿੱਚੋਂ ਬੀ ਕੱਢਿਆ ਸੀਗਾ ਜੀ ਇਹ ਵੀ ਲੱਗਦਾ ਬਾਅਦ ਚੋਂ ਬੀ ਲੈ ਕੇ ਆਏ?
ਹਾਂ ਹਾਂ ਜੀ, ਉਹਦੇ ਵਿੱਚ ਉਹਦੇ ਵਿੱਚ ਹੀ ਡੋਡੀਆਂ ਦਿੱਤੀਆਂ ਨੇ, ਉਹਦੇ ਵਿੱਚ ਵੀ ਕੱਢੇ।
ਉਹਦੇ ਵਿੱਚ? ਠੀਕ ਹੈ ਜੀ। ਸਮਾਈ ਲਈ ਕੀ ਕੀ ਕਰਨਾ ਪੈਂਦਾ ਬਾਪੂ ਜੀ?
ਉਹ ਇਹਦੇ ਕੋਈ ਖਾ- ਨਹੀਂ।
ਠੀਕ ਹੈ ਜੀ।
ਰੇ ਵੀ ਦੇਸੀ, ਮੈਂ ਤਾਂ ਦੇਸੀ ਪਾਉ- ਦੇਸੀ ਰੇ ਪਾਉਣਾ, ਯੂਰੀਆ ਡਾਇਆ ਕੁਝ ਨਹੀਂ ਪਾਉਂਦਾ।
ਠੀਕ ਹੈ। ਠੀਕ ਹੈ, ਰੂੜੀ ਦਾ ਰੇ।
ਰੂੜੀ ਦਾ ਰੇਹ।
ਠੀਕ ਹੈ ਜੀ।
ਨਾ ਕੋਈ ਸਪਰੇਅ, ਨਾ ਕੋਈ ਹੋ।
ਠੀਕ ਹੈ ਜੀ।
ਐਤਕੀ ਥੋੜਾ ਲੱਗਿਆ ਵੀ ਤੇਲਾ, ਕਾਲਾ ਤੇਲਾ ਪੈ ਗਿਆ, ਪਿਛਲੀ ਵਾਰ ਤਾਂ ਹਿੰਦੀ।
ਠੀਕ ਹੈ ਜੀ।
ਐਤਕੀ ਸਪਰੇਅ ਜ਼ਰੂਰ ਕਰਨੀ ਪਈ, ਅੱਗੇ ਕੁਝ ਨਹੀਂ।
ਠੀਕ ਹੈ ਜੀ। ਤੇ ਇਹ ਚ ਕੋਈ ਬਿਮਾਰੀ ਬਮੂਰੀ ਤਾਂ ਨਹੀਂ ਆਉਂਦੀ ਬਾਪੂ ਜੀ?
ਬਸ ਐਤਕੀ, ਪਿਛਲੀ ਵਾਰੀ ਉਹ ਨਹੀਂ ਪੈ ਸੀ, ਐਤਕੀ ਆਹ ਦੇਖੋ ਜਿਵੇਂ ਇੱਥੇ ਪੇਡਾਂ ਦੇ ਹੈਗਾ ਕਾਲਾ ਤੇ ਆਹ।
ਹਾਂਜੀ।
ਇਹ ਆਹ ਕਾਲਾ ਤੇਲਾ ਪੈ ਰਿਹਾ, ਇਹਦੇ ਵਾਸਤੇ ਕੱਲ ਸਪਰੇਅ ਲੈਂਦੀ ਹੈ, ਇਹਦੇ ਵਾਸਤੇ ਵੀ ਪਿਛਲੀ ਵਾਰੀ ਕੁਝ ਨਹੀਂ ਕਰਿਆ।
ਠੀਕ ਹੈ ਜੀ। ਤੇ ਬਾਪੂ ਜੀ, ਤੁਹਾਡੇ ਮਨ 'ਚ ਇਹੀ ਕਿੱਥੋਂ ਆਇਆ ਵੀ ਇਹੀ ਆਪਾਂ ਘਰੇ ਲਾਉਣਾ ਗਾ?
ਮੈਂ ਮੇਰੇ ਕੋਲ ਬੰਦਾ ਆਇਆ ਸੀ, ਉਹ ਦੇ ਕਹਿੰਦਾ ਮੈਂ ਤੈਨੂੰ ਚੀਜ਼ ਦੇ ਕੇ ਜਾਵਾਂ ਇੱਕ।
ਹਾਂਜੀ।
ਮੈਂ ਦੱਸੋ, ਕਹਿੰਦਾ ਕੇਸਰ ਆ, ਕਹਿੰਦਾ ਅਸਲ ਤਾਂ ਨਹੀਂ, ਵਧੀਆ ਉਹ ਚੀਜ਼ ਆ, ਇਹ ਲਾ ਦੇ। ਮੈਂ ਉਹ ਸ਼ੌਂਕ ਵਜੋਂ ਲਾ ਲਿਆ, ਹੁਣ ਇਸ ਸਾਲ ਸ਼ੁਰੂ ਕਰੇ, ਗਾਹਾਂ ਵਾਸਤੇ ਫੇਰ ਲਾਵਾਂਗੇ।
ਗਾਹਾਂ ਵਾਸਤੇ ਫੇਰ ਲਾਉਂਗੇ।
ਬੀਜ ਦਾ ਦੀ ਲੋੜ ਹੋ ਤੁਹਾਨੂੰ, ਬੀਜ ਜਿੰਨਾ ਮਰਜ਼ੀ ਲੈ ਜਾਓ ਮੇਰੇ ਕੋਲ।
ਠੀਕ ਹੈ ਜੀ, ਬੀਜ ਜਿੰਨਾ ਮਰਜ਼ੀ ਲੈ ਜਾਓ।
ਜਿੰਨਾ ਮਰਜ਼ੀ ਲੈ ਜਾਓ, ਕੋਈ ਗੱਲ ਨਹੀਂ।
ਠੀਕ ਹੈ ਜੀ। ਮਤਲਬ ਕਿ ਚਲੋ ਅਗਲੇ ਸਾਲ ਤੋਂ ਬਾਅਦ ਤੁਸੀਂ ਬੀਜ ਤੇ ਵੀ ਕੰਮ ਕਰਨ ਲੱਗ ਜਾਓਗੇ।
ਵੀਹ ਤਾਂ ਕਰ ਵੀਹ ਤਾਂ ਯਾਰਾਂ ਦੋਸਤਾਂ ਬਣਨਾ, ਦੋਸਤਾਂ ਨੇ ਮੰਨਣਾ, ਪਰ ਬੀਜ ਤਾਂ ਕਹਿਣਾ ਬੰਦੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਮੰਨ ਕੇ ਚੱਲੋ ਇੱਕ ਬੂਝੇ ਚੋਂ ਕਿੰਨੇ ਕੁ ਬੀਜ ਨਿਕਲੇ ਹੁੰਦੇ ਨੇ ਬਾਪੂ ਜੀ?
ਇੱਕ ਡੋਡੀ ਆ ਜਿਹੜੀ, ਵਿੱਚ ਬੀਜ ਘੱਟੋ ਘੱਟ ਤੀਹ ਪੈਂਤੀ ਬੀਜ ਨਿਕਲਦੇ।
ਤੀਹ ਪੈਂਤੀ।
ਤੀਹ ਪੈਂਤੀ।
ਠੀਕ ਹੈ ਜੀ। ਮੰਨ ਕੇ ਚੱਲੋ ਜਿੰਨੇ ਆ ਇੱਥੋਂ ਲੈ ਕੇ ਹੋਣਗੇ।
ਸਾਰਾ ਪਿੰਡ ਲਾ ਦੇ ਜੀ, ਇਹਨਾਂ ਨਾਲ ਇਹਨਾਂ ਨਾਲ ਸਾਰਾ ਪਿੰਡ ਲਾ ਦੇ ਤਾਂ ਲੱਗ ਜੂ।
ਠੀਕ ਹੈ ਜੀ। ਵੀਹ ਵੀਹ ਪੱਚੀ ਫੁੱਟ ਦੂਰੀ ਹੋਊਗੀ, ਕ- ਵੱਧ ਹੋਊਗੀ। ਤੇ ਇਹਨਾਂ ਦਾ ਇਹ ਇੱਕ ਬੂਝੇ ਚੋਂ ਨਿਕਲੇ ਹੋਣਗੇ?
ਇੱਕ ਡੋਡੀ ਚੋਂ ਜੀ।
ਇੱਕ ਡੋਡੀ ਚੋਂ।
ਇੱਕ ਡੋਡੀ ਚੋਂ ਵੀਹ ਤੀਹ ਦਾਣੇ ਤੇ ਇੱਕ ਡੋਡੀ ਚੋਂ ਨਿਕਲਦੇ ਨੇ।
ਠੀਕ ਹੈ ਜੀ। ਤੇ ਇੱਕ ਬੂਝੇ ਤੇ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਡੋ- ਡੋਡੀਆਂ ਲੱਗਦੀਆਂ ਨੇ ਬਾਪੂ?
ਹਿਸਾਬ ਲਾ ਲਓ, ਇਹ- ਇਹਦੀ ਲਾ ਲਓ ਗੱਲ ਲਾ ਲਓ, ਵੀਹ ਵੀਹ ਪੱਚੀ ਡੋਡੀਆਂ ਆਰਾਮ ਨਾਲ ਨੇ।
ਆਰਾਮ ਨਾਲ ਲੱਗ ਜਾਂਦੇ ਨੇ।
ਇੱਕ ਬੂਝੇ ਤੇ, ਹਾਂ।
ਠੀਕ ਆ ਜੀ। ਲੈ ਵੀ ਆਰਾਮ ਨਾਲ ਲੱਗ ਜਾਂਦੇ ਨੇਗੇ। ਤੇ ਬੂਝੇ ਦਾ ਕੱਦ ਹੈਗਾਗਾ ਤਕਰੀਬਨ ਚਾਰ ਤੋਂ ਪੰਜ ਫੁੱਟ ਦੇ।
ਪੰਜ ਫੁੱਟ। ਪੰਜ ਫੁੱਟ ਦੇ।
ਠੀਕ ਆ ਜੀ। ਤੇ ਜਿਵੇਂ ਬਾਪੂ ਜੀ ਆਪਾਂ ਕਹਿ ਦਈਏ ਵੀ ਅ, ਕੱਦ ਛੋਟਾ ਵੀ ਰਹਿ ਸਕਦਾ ਗਾ ਇਹ ਚ?
ਨਹੀਂ, ਕਦ ਐਤਕੀ ਥੋੜਾ ਜ਼ਿਆਦਾ ਕਰਕੇ ਕਰਦੇ ਠੰਡ ਕਰਕੇ।
ਅੱਛਾ ਜੀ।
ਪਿਛਲੀ ਵਾਰੀ ਇੰਨਾ ਕਰਦੇ, ਪਿਛਲੀ ਵਾਰੀ ਚਾਰ ਫੁੱਟ ਦੀ।
ਠੀਕ ਆ ਜੀ। ਜਿਵੇਂ ਆਪਾਂ ਸਮਝ ਜੇ ਲਾ ਕੇ ਚੱਲੀਏ ਜੀ, ਇਹਨੂੰ ਗਰਮੀ ਜ਼ਿਆਦਾ ਚਾਹੀਦੀ ਹੈ ਜਾਂ ਠੰਡ ਚਾਹੀਦੀ ਹੈ?
ਆਹੀ ਮੌਸਮ ਦੇ ਠੰਡ ਜ਼ਿਆਦਾ, ਠੰਡ ਜ਼ਿਆਦਾ ਮਿਲੇ।
ਜ- ਠੰਡ 'ਚ ਜ਼ਿਆਦਾ ਵੱਧਦਾ ਠੀਕ ਆ ਜੀ।
ਠੰਡ ਜ਼ਿਆਦਾ ਮਿਲੇ, ਹਾਂ।
ਠੀਕ ਆ ਬਾਪੂ ਜੀ, ਤੇ ਜਾਣਕਾਰੀ ਲੈ ਕੇ ਬਹੁਤ ਵਧੀਆ ਲੱਗਿਆ। ਧੰਨਵਾਦ ਬਾਪੂ।